ਕਰੀ ਨਹੀਂ। ਸਾਡੇ ਪਿੰਡ ਕਿਹੜੀ ਚੌਂਕੀ ਹੈ, ਹੁਣ ਕਣਕ ਇਕੱਠੀ ਕਰੂਗੀ 50 ਮਣ, ਦੋ ਦੋ ਗੱਟੇ, ਗੱਟਾ ਗੱਟਾ, ਵੀ ਸਾਨੂੰ ਕਣਕ ਦਿਓ।
ਪਹਿਲਾਂ ਰੰਗ ਕਰਾਇਆ
ਮੁੜ ਕੇ ਕਣਕ ਵੇਚ ਕੇ ਰੁਪਈਏ ਪਾਇਆ ਉਹ ਕਰ ਲੈਂਦੇ ਆ।
ਇੱਧਰ ਆ ਕੇ
ਤੁਸੀਂ ਦੱਸੋ, ਕਣਕ ਇਕੱਠੀ
ਕਿਉਂ ਚੌਕੀ ਰੰਗ ਕਰਾਉਣ, ਚੌਕੀ ਰੰਗ ਕਰਾਉਂਦੇ ਆ।
ਪਿੰਡ ਦਾ ਮੁਨਸ਼ੀ ਕਣਕ ਇਕੱਠੀ ਕਰੂਗਾ ਹੁਣ ਪਿੰਡ ਚੋਂ।
ਪਹਿਲਾਂ ਪਿੰਡ ਚੋਂ ਰੁਪਈਏ ਇਕੱਠੇ ਕਰਕੇ ਏਸੀ ਲਵਾਏ ਆ ਥਾਣੇ ਨੂੰ ਰੰਗ ਕਰਾਇਆ, ਥਾਣੇ ਨੂੰ ਰੰਗ ਕਰਾਇਆ।
ਏਸੀ ਲਵਾਇਆ। ਕਹਿੰਦੇ ਪੁਲਿਸ ਕਣਕ ਇਕੱਠੀ ਕਰਦੀ ਦੇਖੀ, ਪੁਲਿਸ ਕਰਾਈ ਕਰਦੀ ਦੇਖੀ ਹੈ।
ਬਹੁਤ ਕੁਛ ਹੋਇਆ।
ਉਦੋਂ ਪੁਲਿਸ ਟਰਾਲੀਆਂ ਚੋਰੀ ਕਰ ਸਕਦੀ ਆ, ਫਿਰ ਹੁਣ
ਦੇਖ ਰਹੇ ਹੋ ਜੇਲ੍ਹ ਜਾਂਦੇ ਹੋਏ ਸੰਘਰਸ਼ੀ ਯੋਧੇ।
ਕਿਹੜੇ ਨਾਲ ਲੱਗੇ ਹੋਏ ਨੇ?
ਇਹਨਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ।
ਆ ਦੇਖ ਰਹੇ ਹੋ ਬਾਈ ਵਿੱਚ ਸਾਡੇ ਸੰਘਰਸ਼ੀ ਯੋਧੇ।
ਕੁੜੀ ਫੜੀ ਆ ਕੱਲ ਤੋਂ ਮਾੜਾ ਮੋਟਾ ਸ਼ਰਮ ਦਾ ਮੰਨ।
ਦੇਖ ਰਹੇ ਹੋ। ਕੀ ਹਾਲ ਆ ਬਾਬਾ?
ਸਰਕਾਰੀ ਕਿਉਂ ਵੀ ਸੰਘਰਸ਼ੀ ਯੋਧਿਆਂ ਨੂੰ ਫੜ ਕੇ ਲਿਆਉਣ ਵਾਲੇ ਵੀ ਨਾਲ ਆ ਕਦੇ।
ਨਾਲ ਹੀ ਆ।
ਸਾਰੇ ਇਕੱਠੇ ਆ।
ਠੀਕ ਹੈ, ਠੀਕ ਆ।
ਚੰਗੇ ਲੋਕ ਬਹੁਤ ਹੁੰਦੇ ਨੇ, ਇਹ ਗੱਲ ਨਹੀਂ।
ਨਾਰੇ ਮਾਰੋ ਆਉਣੇ ਵੀਡੀਓ ਬਣੀ ਆ। ਦੇਖ ਰਹੇ ਹੋ ਬਈ, ਬਠਿੰਡੇ ਨੂੰ ਜਾਂਦੇ ਹੋਏ ਸਾਡੇ ਜੋ ਗਿੱਲ ਹੈਲੋ ਗਿੱਲ ਕਲਾਂ ਸਦਰ ਥਾਣੇ ਵਿੱਚੋਂ ਨੌਜਵਾਨਾਂ ਨੂੰ ਫੜਿਆ ਗਿਆ।
ਫੌਜੀਆਂ ਨੂੰ ਨਾਲ ਲਾਓ।
ਕੀ ਹਾਲ ਆ ਅਮਨਦੀਪ ਬਈ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਜਮਾਂ ਚੜ੍ਹਦੀ ਕਲਾ।
ਬਿਲਕੁਲ ਜੀ, ਚੜ੍ਹਦੀ ਕਲਾ।
ਤੇ ਸਾਥੀ ਕੀ ਕਹਿਣਾ?
ਜਿਹੜਾ ਇਹ ਚੌਕਾਂ ਦੇ ਵਿੱਚ ਆਦਰਸ਼ ਸਕੂਲ ਦਾ ਮਸਲਾ ਚੱਲ ਰਿਹਾ ਸੀ ਲੰਮੇ ਸਮੇਂ ਤੋਂ, ਇਹ 1 ਸਾਲ ਤੋਂ ਚੱਲ ਰਿਹਾ ਹੈ। ਪਹਿਲਾਂ ਇੱਥੋਂ ਦੀ ਲਟੇਰੀ ਸਰਕਾਰ ਨੇ ਇੱਕ ਗੁੰਡਾ ਪ੍ਰਿੰਸੀਪਲ ਰੱਖਿਆ ਹੋਇਆ ਸੀ ਬਘੇਲ ਸਿੰਘ, ਉਹ ਕੁੜੀਆਂ ਨਾਲ ਛੇੜਛਾੜ ਕਰਦਾ ਸੀ, ਸਰੀਰਕ ਸ਼ੋਸ਼ਣ ਕਰਦਾ ਸੀ।
ਪਹਿਲਾਂ ਉਹ ਤਾਂ ਬਠਿੰਡੇ ਲੈ ਗਏ। ਹਾਂ, ਬਾਕੀ ਉਹਨਾਂ ਚੱਕੇ ਚੁੱਕੇ ਵਰਗੇ ਨੇ ਸਰਕਾਰੀ ਬਣਵਾ, ਉਹਦਾ ਕੀ ਮੈਟਰ ਹੋ ਗਿਆ ਹੁਣ।
ਉਦੋਂ ਵੀ ਇਹ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਇਹ ਗੱਲ ਕਹਿੰਦੀ ਰਹੀ ਹੈ ਕਿ ਸੋਡਾ ਕਿਸਾਨ ਯੂਨੀਅਨ ਦਾ ਇਹ ਸਕੂਲ 'ਚ ਕੀ ਕੰਮ ਆ?
ਕੌਣ ਬੋਲਦੇ ਤੁਸੀਂ? ਆ ਉਹਨਾਂ ਦਾ ਤੁਸੀਂ ਬੰਦਾ ਮੈਨੂੰ ਲੱਗਦਾ ਉਹ ਤਾਂ ਪਾਸੇ ਹੋ ਗਏ ਸੀ ਕੁਝ ਬੰਦੇ।
ਭਲਾ ਅਸੀਂ ਜੇ ਸਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਕੁੜੀਆਂ ਨਾਲ ਸ਼ੋਸ਼ਣ ਹੋ ਰਿਹਾ, ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ।
ਹਾਂ, ਸਾਈਡ ਤੇ ਕਰਤੀ ਪੁਲਿਸ ਨੇ ਸਾਨੂੰ ਤਾਂ ਲੈ।
ਉਹ ਪ੍ਰਿੰਸੀਪਲ ਪਹਿਲਾਂ ਸਕੂਲ 'ਚੋਂ ਬਾਹਰ ਕਢਾਇਆ। ਉਦੋਂ ਮੈਨੇਜਮੈਂਟ ਨੂੰ ਕਿਹਾ ਸੀ ਕਿ ਜਿਹੜੀਆਂ ਤੁਹਾਡੇ 'ਚ ਕਮੀਆਂ ਨੇ ਉਹ ਕਮੀਆਂ ਦੂਰ ਕਰ ਲਓ। ਇੱਕ ਤਾਂ ਸਕੂਲ ਦੇ ਬਿਲਡਿੰਗ ਦਾ ਬੁਰਾ ਹਾਲ ਹੋ ਰਿਹਾ ਹੈ, ਦੂਜਾ ਕਿਤਾਬਾਂ ਤੇ ਕਾਪੀਆਂ ਨਹੀਂ ਮਿਲ ਰਹੀਆਂ। ਹੁਣ ਜਦੋਂ ਉਹ ਇਸ ਗੱਲ ਤੇ ਅਮਲ ਨਹੀਂ ਕੀਤਾ, ਜਿਹੜਾ ਪਵਨ ਕੁਮਾਰ ਹੈ ਉਹ ਆਪ ਪਰਦੇ ਪਿੱਛੇ ਹੋ ਗਿਆ। ਇੱਕ ਨਵਾਂ ਠੇਕੇਦਾਰ ਲਿਆਂਦਾ ਹੁਣ, ਗੁਰਮੇਲ ਠੇਕੇਦਾਰ ਆ, ਜਿਹੜਾ ਭਾਜਪਾ ਦਾ ਬੰਦਾ, ਜਿਹੜੇ ਦੇ ਮਾਨਸਾ ਦੇ ਵਿੱਚ FIR ਦਰਜ ਹੋਈਆਂ ਹੋਈਆਂ ਨੇ, ਉਹਨੇ ਮੰਦਰ ਢਹਾਉਣ ਦੀਆਂ, ਹਿੰਦੂ ਤੇ ਸਿੱਖਾਂ ਦੇ ਲੜਾਉਣ ਦੀਆਂ ਗਤੀਵਿਧੀਆਂ ਕਰਦਾ ਉਹ ਬੰਦਾ। ਉਹ ਚੱਕ ਕੇ ਸਕੂਲ ਦਾ ਚੇਅਰਮੈਨ ਲਾਇਆ ਇਹਨਾਂ ਨੇ ਤੇ ਹੁਣ ਕਹਿ ਰਿਹਾ ਪਿੰਡ ਵਾਲਿਆਂ ਨੂੰ, ਮਾਪਿਆਂ ਨੂੰ ਕਿ ਮੈਂ ਵਰਦੀਆਂ ਦੇ ਹੁਣ ਦੇਊਂਗਾ, ਮੈਂ ਨਵਾਂ ਆਇਆ। ਪਰ ਜਿਹੜਾ ਪਿਛਲਾ ਕਰੋੜਾਂ ਰੁਪਏ ਗਬਨ ਕੀਤਾ ਇੱਥੋਂ, ਉਹਦਾ ਕੋਈ ਹਿਸਾਬ ਨਹੀਂ ਆ ਰਿਹਾ। ਭਗਵੰਤ ਸਿੰਘ ਮਾਨ ਆਪ ਇਹਨਾਂ ਸਕੂਲਾਂ ਦਾ ਚੇਅਰਮੈਨ ਹੈ, ਜਿਹੜਾ ਉੱਥੇ ਜਾ ਕੇ ਖਰੜ ਦੇ ਵਿੱਚ ਤਹਿਸੀਲਦਾਰਾਂ ਨੂੰ ਧਮਕੀ ਦਿੰਦਾ ਸੀ ਕਿ ਮੈਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦੂੰਗਾ। ਪਰ ਆਹ ਦੇਖੋ, ਇਹ ਆਪ ਚੇਅਰਮੈਨ ਹੈ, ਉਹਨਾਂ ਸਕੂਲਾਂ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ। ਸਭ ਤੋਂ ਵੱਡੀ ਸ਼ਰਮਸਾਰ ਗੱਲ ਇਹ ਹੈ ਕਿ 12-12 ਲੱਖ ਰੁਪਏ ਮਹੀਨੇ ਦਾ ਇੱਥੋਂ ਜਾ ਰਿਹਾ। ਜਦੋਂ ਅਸੀਂ ਪਵਨ ਨੂੰ ਪੁੱਛਿਆ, ਬੇਸ਼ੱਕ ਮੇਰੇ ਮੂੰਹ ਤੇ ਲਿਆਓ ਪਵਨ ਨੂੰ, ਪਵਨ ਨੂੰ ਪੁੱਛਿਆ ਕਿ ਇਹੋ ਜਿਹਾ ਕੁਝ ਕਿਉਂ ਕਰ ਰਹੇ ਹੋ, ਕਹਿ ਰਿਹਾ ਸੀ ਕਿ ਸਾਨੂੰ ਸਿੱਖਿਆ ਮੰਤਰੀ ਤੱਕ ਹਿੱਸੇ ਦੇਣੇ ਪੈਂਦੇ ਨੇ, ਅਸੀਂ ਕਿੱਥੇ ਕਿੱਥੇ ਹਿੱਸੇ ਦੇਣੇ ਨੇ। ਤੇ ਕੱਲ ਸਾਡੇ ਕੋਲੇ ਇੱਕ ਪੰਚਾਇਤ ਤੋਰੀ ਸਾਡੇ ਪਿੰਡ ਦੀ, ਜਿਹੜੀ ਗੁਰਮੇਲ ਠੇਕੇਦਾਰ ਨੇ ਤੋਰੀ ਆ, ਕਿ ਆਓ ਆਪਾਂ ਬਹਿ ਕੇ ਇਸ ਮਸਲੇ ਦਾ ਹੱਲ ਕਰੀਏ। ਅਸੀਂ ਕਿਹਾ ਅਸੀਂ ਬੈਠਣ ਨੂੰ ਤਿਆਰ ਆ, ਆਪਾਂ ਇਸ ਮਸਲੇ ਦਾ ਹੱਲ ਕਰਦੇ ਹਾਂ ਸਕੂਲ ਦਾ। ਪਰ ਰਾਤ ਨੂੰ ਜਾ ਕੇ ਉੱਥੇ ਐਸਐਸਪੀ ਦਫ਼ਤਰ, ਹੋਰ ਸਾਰੇ ਥਾਵਾਂ ਤੇ ਜਾ ਕੇ ਤੜਕੇ ਨੂੰ 7 ਵਜੇ ਗੱਲਬਾਤ ਤੋਂ ਪਹਿਲਾਂ, ਮੀਟਿੰਗ ਤੋਂ ਪਹਿਲਾਂ ਆਹ ਕੁਛ ਉਹਨੇ ਕਰਵਾਤਾ ਕਿ ਇੱਥੇ ਸਾਡੀਆਂ ਭੈਣਾਂ ਸੀ, 6-7 ਮੈਡਮਾਂ, ਦੂਜੀਆਂ ਭੈਣਾਂ ਇੱਧਰ ਉੱਧਰ ਨਹਾਉਣ ਧੋਣ ਗਈਆਂ ਸੀਗੀਆਂ ਤੇ ਕੁਛ ਸਾਡੇ ਥੋੜੇ ਕਿਸਾਨ ਆਗੂ ਸੀ, ਥੋੜੀ ਗਿਣਤੀ ਦੇਖ ਕੇ ਪੁਲਿਸ ਨੇ ਹਮਲਾ ਬੋਲਿਆ। ਜਦੋਂ ਸਾਡੇ ਨਗਰ ਦੇ ਵਿੱਚੋਂ ਟਰਾਲੀਆਂ ਭਰ ਕੇ ਅਸੀਂ ਥਾਣੇ ਮੂਹਰੇ ਬੰਦਿਆਂ ਦਾ ਪਤਾ ਕਰਨ ਗਏ ਤਾਂ ਸਾਨੂੰ ਉੱਥੇ ਜਾ ਕੇ ਲਾਠੀ ਚਾਰਜ ਕੀਤਾ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ, ਗਾਤਰਿਆਂ ਨੂੰ, ਸ੍ਰੀ ਸਾਹਿਬਾਂ ਨੂੰ ਹੱਥ ਪਾਇਆ ਤੇ ਸਾਡੀਆਂ ਭੈਣਾਂ ਨੂੰ ਘੜੀਸਿਆ ਤੇ ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਿਆਗਾ। ਆਹ ਕੁਛ ਗੁਰਮੇਲ ਠੇਕੇਦਾਰ। ਪਰ ਅਸੀਂ ਕਿਸੇ ਕੀਮਤ ਤੇ ਪਿੱਛੇ ਨਹੀਂ ਹਟਾਂਗੇ। ਗੁਰਮੇਲ ਨੂੰ ਇਸ ਸਕੂਲ ਚੋਂ ਬਾਹਰ ਕਰਾਂਗੇ ਤੇ ਸਕੂਲ ਸਰਕਾਰੀ ਪ੍ਰਬੰਧਾਂ ਦੇ ਹੱਥਾਂ ਦੇ ਹੇਠ ਜਾਊਗਾ।
ਇਹ ਜੀ ਪ੍ਰਧਾਨ ਜੀ, ਇੱਕ ਗੱਲ ਹੋਰ ਆ, ਜਿਹੜਾ ਕੁੜੀਆਂ ਦਾ ਸਮਾਨ ਜੀ ਸੀ।
ਉੱਥੇ ਟੈਂਟ ਲੱਗਿਆ ਹੋਇਆ ਸੀ। ਹਾਲਾਂਕਿ ਪਿੰਡ ਦੇ ਇੱਕ ਦੁਕਾਨਦਾਰ ਦਾ ਉਹ ਟੈਂਟ ਸੀ, ਉਹ ਉਹਨੂੰ ਕਹਿ ਸਕਦੇ ਸੀ ਪੁਲਿਸ ਵਾਲੇ ਵੀ ਉਹਦਾ ਟੈਂਟ ਚੱਕ ਕੇ ਲਿਆ। ਉਹ ਟੈਂਟ ਦਾ ਸਾਰੇ ਦਾ ਸਾਰਾ ਚੱਕ ਕੇ ਥਾਣੇ ਦੇ ਵਿੱਚ ਰੱਖਿਆ, ਮੋਟਰਸਾਈਕਲ ਚੱਕਿਆ, ਟਰਾਲੀਆਂ ਟਰੈਕਟਰਾਂ ਮਗਰ ਪਾ ਕੇ ਲੈ ਕੇ ਗਏ ਨੇ। ਉੱਥੇ ਵੱਡਾ ਧਰਨਾ ਚੱਲ ਰਿਹਾ ਸੀ, ਪਰ ਉਹ ਸਰਕਾਰ ਨੇ ਸਾਰਾ ਕੁਝ ਆਪਦੇ ਕੋਲ ਜ਼ਬਤ ਕੀਤਾ, ਕੁੜੀਆਂ ਦੇ ਪਰਸ ਤੱਕ ਨਹੀਂ ਛੱਡੇ। ਇਹ ਪੰਜਾਬ ਪੁਲਿਸ ਦੀ ਦੇਖੋ ਨੰਗੀ ਚਿੱਟੀ ਕਰਤੂਤ। ਪਹਿਲਾਂ ਖਨੌਰੀ
ਤੇ ਤੁਸੀਂ ਦੇਖ ਰਹੇ ਹੋ ਤੇ ਗਾਹਾਂ ਬਈ ਹੋਰ ਕੁਛ ਨਾ ਇੱਥੇ ਥੋੜਾ ਜਿਹਾ ਅਸੀਂ ਜਿਹੜਾ ਏਰੀਆ ਬਠਿੰਡੇ ਦੀ ਛਾਉਣੀ ਦੇ ਕੋਲ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਦੀਆਂ ਗੱਡੀਆਂ, ਪਹਿਲਾਂ ਲਾਠੀ ਚਾਰਜ ਕੀਤਾ ਗਿਆ, ਫਿਰ ਆਗੂਆਂ ਨੂੰ ਰਿਹਾਇਤ ਕਰਕੇ ਲਿਜਾ ਰਹੇ ਆ। ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਤੇ ਵੱਡੀ ਗਿਣਤੀ 'ਚ ਸਾਰੇ ਚੜ੍ਹਦੀ ਕਲਾ 'ਚ ਆ ਤੇ ਵੱਡੀ ਗਿਣਤੀ ਹੈ ਜਿਹੜੀ ਸਾਡੇ।
ਓਏ ਆ ਜਾਓ, ਤੁਹਾਡਾ ਕਰਨਾ।